ਸਾਰੇ ਵੀਰ ਭਾਜੀ ਉਧਰਲੇ ਪਾਸੇ ਚੱਲ ਜਾਈਏ ਨਹਿਰੋਂ ਪਾਰ। ਆਪਾਂ ਇਹ ਚਾਹੁੰਦੇ ਵੀ ਕਈ ਵਾਰੀ ਜਾਨਵਰ ਡਰ ਜਾਂਦਾ, ਕਿਸੇ ਤੇ ਸੱਟ ਚੋਟ ਲੱਗ ਸਕਦੀ ਆ।
ਬਲਜੀਤ ਸਿੰਘ ਦੋਰਾਹਾ, ਸੁੰਦਰੀ ਘੋੜੀ ਤਿਆਰੀ ਰੱਖੋ ਮਿੱਤਰੋ। ਬਲਜੀਤ ਸਿੰਘ ਦੋਰਾਹਾ। ਬਾਈ ਜੀ, ਮੂਹਰੇ ਡੱਬਾ ਕਲੀਅਰ ਕਰੋ ਯਾਰ ਟਾਈਮ ਵਾਲੇ ਥਾਂਵਿਓਂ। ਚੱਲ ਬਈ, ਇਹ ਕੁਲਦੀਪ ਝਨੇਰ ਵਾਲਾ ਉੱਤੇ ਸਵਾਰ ਚੱਲਿਆ ਮਿੱਤਰੋ। ਬਲਜੀਤ ਦੋਰਾਹਾ, ਘੋੜੀ ਸੁੰਦਰੀ।
ਬਹੁਤ ਬਹੁਤ ਧੰਨਵਾਦ। ਫੇਰ ਤੋਂ ਸਾਰੇ ਮਿੱਤਰਾਂ ਨੂੰ ਬੇਨਤੀ ਹੈ ਵੀ ਰਸਤਾ ਆਪਾਂ ਕਲੀਅਰ ਕਰ ਦਈਏ। ਪਾਰਲੇ ਪਾਸਿਓਂ ਮੈਂ ਕਹਿੰਦਾ ਵਧੀਆ ਦੀਂਹਦਾ, ਸਾਰੇ ਮਿੱਤਰ ਉਧਰਲੇ ਪਾਸੇ ਹੋ ਜਾਣ ਸਾਰੇ ਮਿੱਤਰ।
ਬਾਈ ਜੀ, ਜਿਹਦਾ ਨਾਂ ਬੋਲਦੇ ਆ ਵੀਰ ਮੇਰੇ, ਉਹੀ ਲੈ ਕੇ ਆਇਆ ਕਰੋ। ਬੈਂਸ ਸਟੱਡ ਫਾਰਮ, ਗੋਪੀ ਬੈਂਸ ਸਟੱਡ ਫਾਰਮ ਦੁਰਗਾਪੁਰ, ਬਾਲੀ ਰਸੂਲਪੁਰ।
ਬਹੁਤ ਬਹੁਤ ਧੰਨਵਾਦ। ਜਿਹੜੇ ਘੋੜਾ ਪ੍ਰੇਮੀ ਗਰੁੱਪ ਦੇ ਵੱਲੋਂ ਅੱਜ ਦੇ ਪਹਿਲੇ 15 ਇਨਾਮ ਦਿੱਤੇ ਜਾਣੇ, ਉਹਨਾਂ ਵਿੱਚ ਬਿੰਦੂ ਸੋਤਾ ਬੜਾ ਪਿੰਡ, ਹਰਵਿੰਦਰ ਸੋਤਾ ਚੱਕ ਦੇ ਸਰਾਜ, ਪਰਮਜੀਤ ਸਿੰਘ ਢਟਵਾੜ, ਹਰਬੰਸ ਸਿੰਘ ਜੀ ਸੋਤਾ ਚੱਕ ਦੇ ਸਰਾਜ।
ਬਿੱਲਾ ਪਹਿਲਵਾਨ ਘੋੜਾ ਭੱਜਣ ਲਈ ਗਿਆ। ਇਦੂੰ ਬਾਅਦ ਸੁੰਦਰੀ ਘੋੜੀ ਵਾਲਾ ਤਿਆਰੀ ਰੱਖੇ, ਬਲਜੀਤ ਦੋਰਾਹਾ।
ਇਕਬਾਲ ਸਿੰਘ ਜੀ
ਬਾਈ ਜੀ, ਜਿਨ੍ਹਾਂ ਦਾ ਨਾਂ ਜੱਸੀ ਝਨੇਰ ਵਾਲਾ ਸਵਾਰ ਆ ਉੱਤੇ, ਜਿਹਦਾ ਨਾਂ ਅਸੀਂ ਬੋਲਦੇ ਆ ਵੀਰ ਮੇਰੇ, ਉਹੀ ਤਿਆਰੀ ਰੱਖਿਆ ਕਰੋ।
ਹਾਂਜੀ, ਲਵਜੀਤ ਸਿੰਘ ਜੀ ਲੱਲੀਆਂ, ਸੁਰਜੀਤ ਸਿੰਘ ਜੀ ਸਰਪੰਚ ਸਾਹਿਬ ਲੱਲੀਆਂ, ਸੁਰਜੀਤ ਸਿੰਘ ਜੀ ਸੰਧੂ ਲੋਹਗੜ੍ਹ, ਜਿਨ੍ਹਾਂ ਵੱਲੋਂ ਅੱਜ ਰੇਵੀਆ ਚਾਲ ਜਿਹੜੇ ਇਹ ਦੌੜ ਚੱਲ ਰਹੀ ਹੈ, ਇਹਨਾਂ ਦੇ ਪਹਿਲੇ 15 ਇਨਾਮ ਇਹਨਾਂ ਪਰਿਵਾਰਾਂ ਵੱਲੋਂ। ਇੱਕ ਵਾਰ ਤਾੜੀਆਂ ਮਾਰ ਦਿਓ ਇਹਨਾਂ ਪਰਿਵਾਰਾਂ ਲਈ ਜਿਨ੍ਹਾਂ ਨੇ ਬਹੁਤ ਵੱਡੇ ਮਾਣ ਤੇ ਸਨਮਾਨ ਦਿੱਤੇ ਹੈ। ਹਾਂਜੀ ਭਾਜੀ।
ਗੋਪੀ ਬੈਂਸ, ਬਿੱਲਾ ਪਹਿਲਵਾਨ ਦੁਰਗਾਪੁਰੀਆ, ਬਾਲੀ ਰਸੂਲਪੁਰ, ਉਹਨਾਂ ਦਾ ਜਾਨਵਰ ਆਉਂਦਾ ਮਿੱਤਰੋ ਉੱਤੇ, ਕੁਲਦੀਪ ਝਨੇਰ ਵਾਲਾ ਸਵਾਰ ਆ।
ਇਧਰ ਧੰਨਵਾਦ ਕੀਤਾ ਜਾ ਰਿਹਾ ਸਰਦਾਰ ਹਰਵਿੰਦਰ ਸਿੰਘ ਜੀ ਸੋਤਾ ਚੱਕ ਦੇ ਸਰਾਜ ਵਾਲੇ, ਜਿਨ੍ਹਾਂ ਵੱਲੋਂ ਖੇਡ ਮੇਲੇ ਲਈ ਵੱਡਾ ਯੋਗਦਾਨ ਹੈ, ਉੱਥੇ ਸਾਡੇ ਲਈ ਵੀ ਵੱਡੇ ਮਾਣ ਤੇ ਸਨਮਾਨ ਪੁੱਜਦੇ ਹੋਏ ਹੈ। ਸੁਰਿੰਦਰ ਸਿੰਘ ਜੀ ਸਮਰਾੜੀ ਵਾਲੇ ਪਹੁੰਚੇ ਆ, ਬਲਵੀਰ ਸਿੰਘ ਜੀ ਸਮਰਾੜੀ ਵਾਲਾ ਜਿਹੜੇ ਇਲਾਕੇ ਦਾ ਬਹੁਤ ਵੱਡਾ ਬੁਲਾਰਾ ਰਿਹਾ, ਉਹਨਾਂ ਦੇ ਸਪੁੱਤਰ ਜੀ ਪੁੱਜੇ ਆ, ਉਹਨਾਂ ਦਾ ਪੋਤਰਾ ਜੀ ਪੁੱਜੇ ਆ ਤੇ 8 ਤਰੀਕ ਲਈ ਸੱਦੇ ਪੱਤਰ ਦਿੰਦੇ ਆ ਵੀ ਵੱਡਾ ਛਿੰਝ ਮੇਲਾ ਸਮੁੱਚੇ ਨਗਰ ਸਮਰਾੜੀ ਦੀ ਧਰਤੀ ਦੇ ਵਿੱਚ ਹੋਣਾ। ਲਓ ਤਾੜੀਆਂ ਮਾਰ ਦਿਓ ਘੋੜੀ ਦੇ ਲਈ।
ਬਿੱਲਾ ਪਹਿਲਵਾਨ, ਕੁਲਦੀਪ ਝਨੇਰ ਵਾਲਾ ਸਵਾਰ ਆ, ਗੋਪੀ ਬੈਂਸ ਦੁਰਗਾਪੁਰੀਆ। ਅਪ 2 ਮਿੰਟ 4 ਸਕਿੰਟ ਤੇ 78 ਪੁਆਇੰਟ ਦਾ ਸਮਾਂ ਲੱਗਿਆ। ਗੋਪੀ ਬੈਂਸ ਦੁਰਗਾਪੁਰ, ਬਿੱਲਾ ਪਹਿਲਵਾਨ ਘੋੜਾ ਸੀ ਮਿੱਤਰੋ।